Sat Sri Akal ji ਸਾਰਿਆਂ ਨੂੰ। ਹੋਰ ਕਿੱਦਾਂ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰੇ ਤੁਸੀਂ ਵਧੀਆ ਹੋਵੋਗੇ। ਸੋ ਅੱਜ ਆਪਾਂ ਆਏ ਹੋਏ ਤੇ ਇੱਥੇ pind khloti ਦੇ ਵਿੱਚ masi manjeet ਦੇ ਨਾਲ, ਤੇ ਇਹਨਾਂ ਦਾ ਆਪਾਂ ਦੇਖਿਆ ਅੱਜ ਗਾਰਡਨ ਦੇ ਵਿੱਚ ਕਿਹੜੇ ਕਿਹੜੇ ਪੇਡੇ ਲੱਗੇ ਹੋਏ ਨੇ। ਚਲੋ ਤੁਹਾਨੂੰ ਵੀ ਦਿਖਾਉਨੇ ਆ। ਫਲਾਂ ਦੇ ਬੂਟੇ ਨੇ ਤੇ ਆਹ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਕਿਹੜੇ ਕਿਹੜੇ ਬੂਟੇ ਲੱਗੇ ਹੋਏ ਨੇ। ਲਓ ਵੀ ਮਾਸੀ ਨੇ ਖੋਲ ਲਿਆ ਗੇਟ, ਇੱਧਰ ਲੱਗਾ ਹੋਇਆ ਆਪਣਾ ਗਾਰਡਨ ਫਰੂਟਾਂ ਵਾਲਾ, ਤੇ ਤੁਹਾਨੂੰ ਦਿਖਾਉਂਦੇ ਆ ਇੱਥੇ ਕਾਹਦੇ ਕਾਹਦੇ ਪੇਡੇ ਲਾਏ ਹੋਏ ਨੇ ਆਪਾਂ ਨੇ ਇੱਥੇ ਅੱਜ। ਇਹ ਮਾਸੀ, ਇਹ ਤਾਂ ਮੈਨੂੰ ਆੜੂ ਲੱਗਦਾ। ਆਹ ਆੜੂ ਹੈ, ਆਹ ਆਹ ਦੇ ਲੱਗਿਆ ਹੋਇਆ ਬਦਾਮ ਹੈ।
ਆੜੂ ਨਹੀਂ ਪੁੱਤ, ਬਦਾਮ ਨਹੀਂ।
Very good. ਆਹ ਦੇ ਆਹ ਲੱਗਿਆ ਹੋਇਆ ਬਦਾਮ, ਆਹ ਦੇ।
ਆ ਦੇ ਥੱਲੇ ਆ ਦੇਖ ਫਟੇ।
ਹਾਂ ਬਈ, ਇਹ ਤਾਂ ਆੜੂ ਨੇ।
ਜਸਵੰਤ, ਫਟੇ ਤਾਂ ਪਏ ਨੇ ਇਹ ਵਿੱਚੋਂ, ਦੇਖ ਤਾਂ ਲੈ ਲੈ। ਆ ਦੇਖ ਥੱਲੇ ਕਿਵੇਂ ਝੜੇ ਪਏ, ਲੈ ਲੈ।
ਹੂੰ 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 ਹੂੰ
ਆਪੇ ਡਿੱਗਦੇ ਨੇ, ਲੈ।
ਉਹ ਹਾਂ ਬਈ, ਹੈ ਤੈਨੂੰ ਹੋ ਰਿਹਾ ਅੰਬੂ ਆੜੂ ਨੀ ਲੱਗ ਰਿਹਾ ਹੈ,
ਆੜੂ ਨਹੀਂ ਹੈਗੇ।
ਤਾਂ ਭਰਿਆ ਪਿਆ ਪੂਰਾ ਨਾ।
ਆ ਦੇਖ ਥੱਲੇ ਤਾਂ ਦੇਖ ਲੈ ਲੈ। ਆ ਦੇਖ।
ਆਹ ਦੇ ਹੇਠ ਕਿਵੇਂ ਕਰੇ ਪਏ ਨੇ। ਬੱਲੇ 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 ਬੱਲੇ। ਇਹ ਮਾਸੀ ਇਹਨਾਂ ਨੂੰ ਕਹਿੰਦੀ ਆ ਬਦਾਮ ਆ ਤੇ ਅਸੀਂ ਕਹਿੰਦੇ ਇਹ ਆੜੂ ਆ। ਹੁਣ ਰੌਲਾ ਪੈ ਗਿਆ ਸਾਡਾ, ਆਪਾਂ ਕਰਾਂਗੇ ਇਹਨੂੰ ਨੈਟ ਦੇ ਉੱਤੇ ਚੈੱਕ, ਫੇਰ ਪਤਾ ਲੱਗੂ ਵੀ ਇਹ ਕੀ ਆ, ਆੜੂ ਆ ਕਿ ਉਹ ਆ ਬਦਾਮ ਆ।
ਲੈ, ਆਪਣੇ ਆਪ ਤਾਂ ਫਟੇ ਪਏ ਨੇ, ਲੈ।
ਲੈ ਦਿਖਾ ਮੈਨੂੰ ਕਿੱਥੋਂ ਫਟਿਆ ਹੋਇਆ ਇਹ। ਆਹੋ ਵਿੱਚੋਂ, ਹਾਂ ਲੈ ਇਹ ਆਹ ਆਹੋ ਬਈ, ਮੈਂ ਤਾਂ ਇਹ ਰਾਤ ਆਹ ਸ਼ੱਕ ਪੈਂਦੀ ਆ ਵੀ ਇਹ ਆੜੂ ਹੀ ਆ।
ਆ ਦੇ ਮੈਂ ਕੱਲ ਕੱਢ ਕੇ ਲਿਆ।
ਆਹ ਦੇ ਅੰਬੂ ਦੇਖੀ, ਆ ਖਰਾਬ ਹੋਣ ਲੱਗੇ।
ਜਸਵੰਤ, ਆੜੂ ਫਿਰ ਹੁਣ ਕਿਸੇ ਨੇ ਦੇਖਭਾਲ ਨਹੀਂ ਕੀਤੀ ਇਹਨਾਂ ਦੀ।
ਹਾਂ
ਆ ਸਾਰੇ ਚੁੱਕ ਕੇ ਲੈ ਲੈ।
ਹਾਂ ਭਾਈ, ਹਾਂ ਨਹੀਂ ਨਹੀਂ ਬਦਾਮ ਆ। ਯੈਸ, ਬਦਾਮ ਆ ਬਸ।
ਇਹ ਵਿੱਚੋਂ ਉਹ ਇੱਕ ਨਹੀਂ ਨਿਕਲ ਸਕਦਾ।
ਇਹ ਆ ਦੇ ਦਿਖਾ ਰੇ, ਆ ਦਿਖਾਈ ਕੋਲ ਕਰਕੇ। ਇਹ ਆਈ ਨੂੰ ਕਹਿੰਦੇ ਆ ਮਾਸੀ ਵੀ ਇਹ ਹੈਗਾ ਭਾਈ, ਰੱਬ ਤੁਹਾਡਾ ਭਲਾ ਕਰੇ, ਬਦਾਮ।
ਬਦਾਮ।
ਆਹ
ਦੇਖ ਲੈ ਕਿੰਨਾ ਸਾਫ ਸੁਥਰਾ ਨਿਕਲਿਆ ਵਿੱਚੋਂ।
ਇਹ ਆ ਬਦਾਮ। ਇਹ ਸੁੱਕ ਗਏ ਨਾ, ਜਦੋਂ ਇਹਦੇ ਵਿੱਚੋਂ ਗਿਰੀ ਕੱਢਾਂਗੇ ਬਦਾਮ ਵਾਲੀ ਗਿਰੀ, ਫੇਰ ਤੁਹਾਨੂੰ ਨਜ਼ਰ ਆਊਗੀ। ਏਦਾਂ ਨਹੀਂ ਪਤਾ ਲੱਗਣਾ ਇਹਦਾ ਬਦਾਮ ਦਾ। ਚੱਲ ਕੋਈ ਗੱਲ ਨਹੀਂ, ਚਲੋ ਅੱਗੇ। ਅਗਲੇ ਪਾਸੇ ਕਾਹਦਾ ਆਹ ਕਾਹਦਾ ਆਹ ਮਾਸੀ? ਆਹ ਇਹ ਹੈਗਾ ਅਨਾਰ, ਉਹ ਹੈਗਾ ਅਮਰੂਦ।
ਇਹ ਨਾਰ। ਅਮਰੂਦ।
ਛੋਟੇ ਛੋਟੇ ਅਮਰੂਦ ਨੂੰ ਵੀ ਅਮਰੂਦ ਲੱਗੇ ਪਏ ਨੇ।
ਆਹ ਦੇ ਥੱਲੇ ਜੜ ਚ ਕਿੰਨੇ ਪਏ ਨੇ।
ਆ ਅਨਾਰ ਵੀ ਦਿਖਾ ਦਿਓ ਜੀ। ਆਹ ਦੇ ਅਨਾਰ।
ਆਹ ਹੈਗਾ ਆਹ ਆਲੂ ਬੁਖਾਰਾ।
ਹਾਂ ਆਲੂ ਬੁਖਾਰਾ ਲਿਆ ਖਵਾ ਕਿੱਥੇ ਮੈਨੂੰ ਕਹਿੰਦੀ ਆਲੂ ਬੁਖਾਰਾ।
ਨਹੀਂ ਝੜ ਗਏ ਜਸਵੰਤ ਫਿਰ ਸਾਰੇ, ਹੁਣ ਰੁੱਤ ਗਈ, ਝੜ ਗਏ ਇਹ ਨੇ ਕਿੰਨੂ।
ਹਾਂ ਇਹ ਆਹ ਕਿੰਨੂ, ਇਹ ਕਹਿੰਦੇ ਨੇ ਵੀ ਇਹਨਾਂ ਨੂੰ ਹਾਂ ਭਾਈ ਕਿੰਨੂ ਹੈਗਾ ਇਹ।
ਇਹ ਦੇਖ ਲੈ ਭਾਈ ਕਿੰਨੇ ਕਿੰਨੇ ਕਿੰਨੇ।
ਇਹ ਹੈਗਾ ਕਿੰਨੂ।
ਚਾਚਾ ਖਾਂਦਾ ਹੁੰਦਾ ਸੀ ਕਿੰਨੂ ਬੈਠ ਕੇ ਇੱਥੇ ਨਿਚੋੜ ਕੇ ਨਾਲ ਦੀ ਨਾਲ।
ਆ ਦੇਖ ਲੈ, ਆ ਦੇਖ ਲੈ ਭਰਿਆ ਪਿਆ।
ਹਾਂ, ਐ ਕੱਟ ਕੇ ਨਾ, ਐ ਪਾ ਕੇ ਪੈਗ ਚ ਨਿਚੋੜ ਕੇ ਬਸ ਐ ਖਿੱਚ ਜਾਂਦਾ ਨਾਲ ਦੀ ਨਾਲ।
ਆ ਭਾਈ ਜਿਹੜਾ ਆ ਸਾਗ ਸਲਾਈ ਵਾਲਾ
ਚਲਾਈ ਵਾਲਾ ਸਾਗ ਇਹ, ਉਧਰ ਮੂੰਹ ਕਰਕੇ ਦੱਸਾਂ, ਇਹ ਹੈਗਾ ਚਲਾਈ ਵਾਲਾ ਸਾਗ।
ਸਾਗ, ਸਾਗ ਇਹ ਨੀਲਾ ਸਾਗ।
ਆਹ ਤਾਂ ਗੰਨੇ ਵੀ ਲਾ ਰੱਖੇ ਨੇ, ਗੰਨਾ
ਇਹ ਭਾਈ ਜਿਹੜੀਆਂ ਬੁੜੀਆਂ ਕਰਵਾ ਚੌਥ ਕਰਦੀਆਂ ਨੇ, ਕਰਵਾ ਚੌਥ
ਕਰਵਾ ਚੌਥ ਰੱਖਦੇ ਨੇ ਜਿਹੜੀਆਂ। ਇਹ ਆ ਪਿਆ ਕਰਵਾ, ਉਹ ਹੈਗਾ ਚੌਥ।
ਚੌਥ।
ਇਹ ਹੈਗੇ ਨੇ ਗੰਨੇ ਭਾਈ, ਇਹ ਗੰਨਾ,
ਆ ਦੇਖੋ
ਇਹ ਹੈਗਾ ਅਨਾਰ।
ਅਨਾਰ।
Very good. ਮਾਸੀ ਤੇ ਤਾਂ ਪੂਰਾ ਉਹ ਲਾ ਰੱਖਿਆ ਬਾਗ ਫਲਾਂ ਵਾਲਾ।
ਇਹ ਆ ਹੈਗਾ ਭਾਈ ਉਹ ਨਿੰਬੂ।
ਆ ਬਤਾਊਂ ਵੀ ਲਾ ਰੱਖੇ ਨੇ, ਬਤਾਊਂ।
ਬਤਾਉਂ ਭਾਈ ਖਰਾਬ ਹੋ ਗਏ ਨਿੰਬੂ।
ਹਾਂ, ਨਿੰਬੂ ਵੀ ਹੈ ਭਾਈ, ਨਿੰਬੂ ਵੀ ਹੈ।
ਆ ਹੈਗਾ ਲਾਲ
ਲਾਲ ਅਮਰੂਦ ਵਿੱਚੋਂ ਨਿਕਲੂ ਲਾਲ ਇਹ।
ਲਾਲ ਅਮਰੂਦ, ਇਹ ਹਜੇ ਹਾਂ ਵਿੱਚੋਂ ਨਿਕਲੂ ਜਾਣੀ ਹਜੇ ਉਹ ਨੇ
ਜੇ ਆਪਾਂ ਹੁਣ ਇਹਨੂੰ ਤੋੜੀਏ, ਆਹ ਆਓ ਜਿਹੜੇ ਹੇਠਾਂ ਲੱਗੇ ਨੇ
ਨਹੀਂ, ਉਹ ਆ ਇਹ ਹਜੇ ਕੱਚੇ ਨੇ।
ਕੱਚੇ ਨੇ, ਬਸ ਫੇਰ ਹੁਣ ਨਹੀਂ ਹਜੇ ਇਹ ਵਿੱਚੋਂ ਹਜੇ ਲਾਲ ਬਣੇ
ਆ ਆ ਆ ਦੇਖ, ਆ ਦੇਖ, ਇਹ ਆ ਦੇਖ ਲੈ,
ਲੈ।
ਐ ਤੋੜ ਕੇ ਦੇਖ ਇਹਨੂੰ ਬੱਬੂ, ਨਾ ਕੀੜਾ ਨਾ।
ਹਾਂ ਬਈ, ਇਹ ਮਾਸੀ ਕਹਿੰਦੀ ਆ ਹੁਣ ਇਹ ਆ ਲਾ ਤੇ ਲੜਨਾ ਬੰਦ ਬਦਾਮ, ਇਹਨੂੰ ਘਰੇ ਜਾ ਕੇ ਦੇਖਾਂਗੇ ਆਪਾਂ। ਲੈ ਫੜੀ ਮਾਸੀ।
ਆ ਤੋੜ ਕੇ ਦਿਖਾ, ਆ ਦੇਖ ਲੈ, ਫੇਰ ਨਿਕਲਿਆ ਵਿੱਚੋਂ ਸਬੂਤ। ਇਹਦੇ ਵਿੱਚ ਕੋਈ ਕੀੜਾ ਨਹੀਂ, ਜਿਹੜੇ ਚਿੱਟੇ ਅਮਰੂਦ ਨੇ ਉਹਨਾਂ ਵਿੱਚ ਕੀੜੇ ਨਹੀਂ, ਕੀੜਾ ਕੋਈ ਵੀ,
ਵੈਰੀ ਗੁੱਡ। ਆ ਦੇਖ ਨਾ, ਉਹ ਵੀ ਲਾਲ ਪਿਆ ਵਿੱਚੋਂ, ਆ ਦੇਖ।
ਮਿੱਠਾ ਇਹ ਖਾਣ ਨੂੰ।
ਹੈਂ, ਦੇ ਨਾ ਖਾ ਕੇ।
ਹਾਂ ਦੇਖ ਲੈ, ਖਾ ਕੇ ਦੇਖ, ਇਹਨੂੰ ਕਿਹੜਾ ਕੋਈ ਦਵਾਈ ਛਿੜਕੀ ਹੋਈ ਆਪਣੀ।
ਵਾਹ, ਕਿਆ ਬਾਤ ਆ, ਮਿੱਠਾ ਹਨਾ, ਉਹ ਖਾਊਗੇ।
ਮੈਂ ਖਾਣਾ ਨਹੀਂ, ਮੈਂ ਉਹ ਖਾ ਕੇ। ਚਲੋ
ਆਹ ਦਿਖਾ ਲਓ ਜੀ,
ਆ ਬੇਰੀ ਆ, ਇਹਨੂੰ ਅੰਤ ਵਾਲੇ ਹੀ ਬੇਰ ਲੱਗਦੇ ਨੇ ਬਹੁਤ।
ਇਹਨੂੰ ਬੇਰ ਲੱਗਦੇ ਨੇ ਭਾਈ ਭੁੰਦੀ।
ਇਹਦੇ ਵਿੱਚ ਰਹਿੰਦਾ 100 ਤੋਤਾ, ਅਸੀਂ ਕੋਈ ਤੋੜ ਨਹੀਂ, ਬੇਰ ਨਹੀਂ ਤੋੜਦੇ, ਉਹਦੇ ਵਿੱਚ ਇਹ ਤੋਤੇ ਹੀ ਖਾਂਦੇ ਨੇ ਪੰਛੀ।
ਹਾਂ, ਇਹ ਤੋਤਿਆਂ ਵਾਸਤੇ ਆ ਭਾਈ। ਚੱਲ ਵਧੀਆ। ਆ ਮਾਸੀ ਤੇਰੀ ਅੱਗ ਲੱਗੀ ਹੋਈ ਆ ਉਹਦੀ ਤੋਰੀ।
ਬੇਲ ਤੋਰੀਆਂ ਦੀ, ਤੋਰੀ ਆਹ ਦੇ ਉੱਤੇ ਉੱਤੇ ਆਹ ਦੇ ਉੱਤੇ ਕਿੰਨੇ ਤੋਰੀਆਂ ਸੀਗੀਆਂ, ਅਸੀਂ ਕਿਹੜੇ ਲਾਈਆਂ ਨੇ ਭਾਈ, ਉੱਪਰੋਂ ਉੱਪਰੋਂ ਲਾਉਣੀਆਂ ਬਹੁਤ ਔਖੀਆਂ ਨੇ।
ਤੋਰੀ ਆ ਹੈਗੇ ਨੇ ਕੱਦੂ ਇੱਧਰ।
ਆਹ ਭਾਈ ਕਰੇਲੀ ਆ ਜਿਹੜੀ ਲੰਬੀ ਕਰੇਲੀ ਕਹਿੰਦੇ ਹੁੰਦੇ ਨੇ ਕਰੇਲੀ।
ਆ ਦਿਖਾ ਦੇ ਭਾਈ ਕਰੇਲੀ।
ਇਹ ਹੁਣ ਆਪਾਂ ਨੂੰ ਆਏ ਆ ਜੇ
ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਦਾ ਵੀ ਇੱਧਰੋਂ ਕਰੇਲੀ ਦਿਖਾ ਦੇ ਭਾਈ ਮਾਸੀ ਦੀ।
ਸਾਡੇ ਕਰੇਲੀ, ਕਰੇਲੀ ਪੁਰਾ ਪੈ ਗਿਆ ਇਹਨੂੰ, ਪੁਰਾ ਪੈਣ ਦੇ ਨਾਲ ਇਹਦਾ ਨਵਾਂ ਫਲ ਆ ਰਿਹਾ ਇਹਦਾ।
ਕਰੇਲੀ ਦਾ।
ਹਾਂ ਨਵਾਂ ਫਲ ਆਉਂਦਾ ਇਹਦਾ।
ਹਾਂ, ਆਹ ਤੇ ਯਾਰ ਆਹ ਦੇ, ਆਹ ਲੱਗੇ ਹੋਏ ਇਹ, ਆਹ ਦੇਖੋ ਜੀ, ਆਹ
ਹੂੰ ਹੂੰ ਇਹ ਫਲ ਪੁਰੇ ਨੇ ਖਰਾਬ ਕਰਤਾ ਹੈ,
ਇਹ ਆਹ ਦੇਖੋ, ਆਹ ਤਾਂ ਬਣਿਆ ਪਿਆ ਬਸ।
ਇਹ ਤਾਂ ਬਣਿਆ ਪਿਆ।
ਹਾਂ, ਇਹ ਹੈਗੀ ਕਰੇਲੀ, ਕਰੇਲੇ ਦੇ ਘਰ ਵਾਲੀ।
ਹੂੰ
ਸਹੀ ਗੱਲ ਆ ਇਹ।
ਆ ਲੰਬੇ ਬਤਾਊਂ ਨੇ, ਬੈਂਗਣੀ ਜਿਹਨਾਂ ਨੂੰ ਕਹਿੰਦੇ ਹੁੰਦੇ ਨੇ।
ਲੱਗੀ ਨਹੀਂ ਹੋਈ ਪਰ ਹਜੇ ਲੱਗੂ ਨਾ ਬਾਅਦ ਚ।
ਲੱਗੀ ਪੁਰਾ ਪੈ ਗਿਆ ਇਹਨਾਂ ਨੂੰ ਬਈ।
ਚੱਲ ਵੈਰੀ ਗੁੱਡ।
ਇਹ ਉਹ ਜਿਹੜਾ ਬੂਟਾ,
ਹਾਂ,
ਇਹ ਆਹ ਬੂਟਾ, ਇਹ ਹੈਗਾ ਭਾਈ ਉਹ
ਸਿਓ ਦਾ
ਨਾ ਨਾ ਉਹਨੂੰ ਇਹਨੂੰ ਕੀ ਕਹਿੰਦੇ ਹੁੰਦੇ ਨੇ, ਲੱਦੇ ਮਗਾਉਣਾ ਨਾ।
ਲਾਜਵੰਤੀ। ਸ਼ਰਮ ਆਉਂਦੀ ਤਾਂ ਨਹੀਂ ਲਾਜਵੰਤੀ ਦੇ ਬੂਟੇ ਵਾਂਗੂ ਹੱਥ ਲਾਇਆ ਮੈਂ।
ਨਹੀਂ ਨਹੀਂ, ਇਹ ਹੋ ਨਾ ਨਾ ਔਲਾ,
ਵਾਹ, ਅੱਛਾ, ਇਹ ਭਾਈ ਹੈਗਾ ਆਮਲਾ।
ਔਲੇ ਦਾ ਬੂਟਾ ਹੈ, ਆਂਵਲਾ।
ਇਹ ਆਮਲਾ ਲੱਗੇਗਾ ਲੀਵਰ ਫੈਟੀ ਨੂੰ ਕਲੀਨ ਕਰ ਦਿੰਦਾ ਇਹ ਆਮਲਾ।
ਹਾਂ ਹਾਂ, ਲੱਗੂਗਾ ਇਹਨੂੰ ਪੂਰਾ ਲੱਗੂ।
ਠੀਕ ਹੈ ਜੀ। ਸਾਰੀਆਂ ਹਰੇਕ
ਇਹਨੂੰ ਭਾਈ
ਬਿਮਾਰੀਆਂ ਦਾ ਇਲਾਜ ਰੱਖਿਆ ਹੋਇਆ ਮਾਸੀ ਨੇ, ਜਿਹੜਾ ਮਰਜੀ। ਔਲਾ ਵੀ ਆ,
ਆਹ ਇਹ ਤੀ ਚੀਕੂ, ਇਹਨੂੰ ਪਹਿਲੀ ਗੇਰ ਇੱਕ ਫਲ ਆਇਆ,
ਉਹਦੇ ਵੀ ਦਿਖਾ ਦੇ ਚੀਕੂ।
ਚੀਕੂ ਨੂੰ ਇੱਕ ਫਲ ਆਇਆ ਸੀਗਾ ਐਤਕੀ, ਇੱਕ ਇਹ ਫਲ ਪੂਰਾ ਮਿੱਠਾ ਸੀਗਾ ਇਹ,
ਜਿਹੜਾ ਤੇਰਾ ਅੰਬ ਲੱਗਿਆ ਹੋਇਆ ਇੱਕ ਬੜਾ ਸਾਰਾ,
ਉਹ ਉਹਦੇ ਵਿੱਚ ਨੇ। ਇਹ ਚੀਕੂ, ਚੀਕੂ ਇਹ ਤਾਂ ਮਿਰਚਾਂ ਨੇ, ਆਹ ਦੇਖ
ਹੁਣ ਮਿਰਚਾਂ ਨੇ। ਇਹ ਹੈਗਾ ਭਾਈ ਮਿਰਚ ਦਾ ਪੇਡਾ, ਦੇਖੋ ਮਿਰਚ ਲੱਗੀ ਹੋਈ। ਮੇਰੇ ਮਿੱਤਰ ਪਿਆਰਿਓ, ਜਿਹੜਾ ਮਿਰਚ ਨੂੰ ਖਾ ਲੂ ਉਹ ਪ੍ਰਭੂ ਦੇ ਗੁਣ ਗਾ ਲੂ। ਇਹ ਵੀ ਮਿਰਚ ਆ, ਆਹਾ,
ਇਹ ਮਿਰਚ।
ਲਾਲ।
ਇਹ ਲਾਲ ਮਿਰਚ।
ਹਾਂਜੀ।
ਓ ਮਾਈ ਗੋਡ, ਅੱਛਾ ਲਾਲ ਲੱਗੀ ਤਾਂ ਹੋਈ ਨਹੀਂ ਇੱਥੇ।
ਨਹੀਂ, ਲੱਗੀਆਂ ਆ ਵਾਧੂ, ਦੇਖੋ।
ਉਹ ਹਾਂ ਬਾਈ, ਹਾਂ ਹਾਂ ਹਾਂ, ਦੇਖੋ ਮੇਰੀ ਥੋੜੀ ਨਿਗਾਹ ਟਿੱਕੇ ਜਿਹੇ ਲੱਗਦੀ ਆ। ਦੇਖੋ ਇਹ ਹੈਗੀ ਲਾਲ ਮਿਰਚ, ਆਹਾ ਆਹ ਆਹ ਲਾਲ ਮਿਰਚ। ਇਹ ਜਿੰਨੀ ਤਿੱਖੀ ਆ ਨਾ, ਜਿੰਨੀ ਛੋਟੀ ਆ ਉਨੀ ਤਿੱਖੀ।
ਤਿੱਖੀ।
ਹਾਂ,
ਜਸਵੰਤ ਦੇ ਲਈ ਇੱਕ ਨਾ ਆਹ ਤੈਨੂੰ ਮਿਲਿਆ ਅਮਰੂਦ ਹੈ ਨਾ ਮਿੱਠਾ।
ਬਹੁਤ ਮਿੱਠਾ, ਬਹੁਤ ਮਿੱਠਾ ਮਾਸੀ।
ਇਹ ਇੱਥੇ ਆ ਅੰਬ ਦਾ ਬੂਟਾ ਤਾਂ ਥੱਲੇ ਆ ਗਿਆ ਬਈ, ਇਹਦੇ
ਅੰਬ ਚੱਲ ਫੇਰ ਕਦੇ ਦਿਖਾ ਦਾਂਗੇ ਆਪਾਂ,
ਆਹ ਥੱਲੇ ਆ ਗਿਆ ਅੰਬ। ਅੰਬ ਵਿਚਾਰਾ ਰੁੱਧ ਤਾ ਓਏ।
ਅੰਬ ਵੀ ਦਿਖਾਵਾਂਗੇ, ਭਿੰਡੀ ਵੀ ਦਿਖਾਵਾਂਗੇ। ਇੱਧਰ ਭਿੰਡੀਆਂ ਵੀ ਹੈਗੀਆਂ ਨੇ।
ਆਹ ਦੇ ਆਹ ਦੇ ਅੰਬ ਦਾ ਬੂਟਾ ਟੇਢਾ ਹੋਇਆ ਹੋਇਆ, ਉਹਨੂੰ ਤੋਤੇ ਨੂੰ ਕਹਾਂਗੇ ਵੀ ਸਿੱਧਾ ਕਰ ਦਿਆ।
ਅੰਬ ਦਾ ਬੂਟਾ ਚ ਟੇਢਾ ਹੋ ਗਿਆ ਸਾਨੂੰ ਦੇਖ ਕੇ,
ਉਹ ਹੁਣ ਮੈਨੂੰ ਆ ਗਈ ਟੱਟੀ,
ਲੈਫਟ ਟਰਨ ਲੈ ਗਿਆ। ਕੀ ਹੋ ਗਿਆ? ਕੀ ਆ ਗਈ ਟੱਟੀ?
ਹੁਣ ਆ ਗਈ ਟੱਟੀ, ਭੱਜ ਲੋ ਓਏ, ਉਹ ਭੱਜ ਲੋ।
ਓ ਮਾਈ ਗੋਡ। ਮੈਂ ਕਿਹਾ ਭਾਈ ਆ ਹੈਗੀ ਆ ਭਿੰਡੀ।
ਭਿੰਡੀ
ਆ ਹੈ ਬਈ ਕੁੜੀਏ, ਆ ਹੈਗੀ ਭਿੰਡੀ ਤੇ ਆ ਹੈਗਾ ਚਲਾਈ ਦਾ ਸਾਗ ਮਾਸੀ।
ਲਾਲ ਸਾ ਚਲਾਈ।
ਹਾਂ ਚਲਾਈ। ਇਹ ਆਹ ਨੀ ਮੈਂ ਆਲੂ ਬੁਖਾਰਾ ਲੱਗਿਆ ਹੋਇਆ ਦੇਖਿਆ।
ਆਲੂ ਬਖਾਰੇ ਵੀ ਝੜ ਗਏ ਇਹ ਨਹੀਂ, ਇੱਕ ਅੱਧਾ ਜਿਸਮੋਂ ਤੇ ਰੁੱਤ ਗਈ, ਝੜ ਗਏ ਸਾਰੇ, ਕੋਈ ਨਹੀਂ ਹੈਗਾ।
ਇਹ ਵੀ ਮੈਂ ਦਿਖਾ ਦਿੰਦੇ ਮਾੜਾ ਮੋਟਾ ਇੱਕ ਅੱਧਾ ਹੀ ਲੱਗਿਆ ਹੁੰਦਾ।
ਬਹੁਤ ਤੀ ਇਹਨੂੰ ਤਾਂ, ਜਿੰਨਾ ਝੂਠ ਬੋਲੇ ਉਨੇ ਹੀ।
ਰੁੱਤ ਮਿਲਣੇ ਦੀ ਆਈ ਆ।
ਹਾਂ,
ਚੱਲ ਕੋਈ ਗੱਲ ਨਹੀਂ। ਚਲੋ ਭਾਈ,
ਆਹ ਤਾਂ ਫੜ ਲਾ ਹੱਥ 'ਚ ਗੁੱਛਾ ਜਿਹਾ।
ਇਹਦਾ ਕਿੰਨੂ ਦਾ ਕਿੰਨੂ ਦਿਖਾ ਦੇ ਮਾਸੀ ਦਾ।
ਬਸ ਆ ਇੱਕ ਬੂਟੇ ਨੂੰ ਲੈ,
ਇਹ ਆਹਾ ਹਾ ਹਾ ਹਾ, ਬੱਲੇ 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 ਬੱਲੇ! ਇਹ ਤਾਂ ਆਪਾਂ ਹੁਣ ਉੱਥੇ ਮੰਡੀ 'ਚ ਲੈ ਕੇ ਜਾਇਆ ਕਰਾਂਗੇ ਟੋਕਰੀ ਭਰ ਕੇ, ਹੈਂ?
ਆ ਦੇਖ ਲਾ ਫਿਰ, ਲਾ।
ਹੂੰ।
ਲਾ ਇੱਧਰ।
ਹੁਣ ਤੇਰੇ ਕੰਡਾ ਨਾ ਪੈ ਜੀ ਮਾਸੀ।
ਲਾ, ਭਰਿਆ ਪਿਆ ਜਸਵੰਤ ਦਾ ਬੂਟਾ।
ਹਾਂ ਬਈ, ਹਾਂ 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 ਹਾਂ।
ਇੱਧਰ ਨੂੰ ਤਾਂ ਬਹੁਤੇ ਜ਼ਿਆਦਾ ਨੇ। ਬੱਲੇ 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 ਬੱਲੇ। ਲੈ, ਇਹ ਤਾਂ ਲਟਕ ਗਿਆ ਬੂਟਾ।
ਅੰਬ ਦਾ ਉਹਨੂੰ ਕਹਾਂਗੇ ਖੜਾ ਕਰਕੇ ਆਊਗਾ ਹੁਣ।
ਨਾ। ਇਹ ਕਿੰਨੂਆਂ ਦਾ।
ਚੱਲ।
ਆਲੂ ਬੁਖਾਰਿਆਂ ਦੀ ਰੁੱਤ ਗਈ। ਉਹਨਾਂ ਦੀ ਰੁੱਤ ਹੈਗੀ ਇਹਨਾਂ ਦੀ।
ਚਲੋ ਠੀਕ ਹੈ ਮਿੱਤਰ ਪਿਆਰਿਓ,
ਆ ਕਿਉਂ ਦਿਖਾਉਣਾ ਹੁਣ ਤਾਂ?
ਅਗਲੀ ਵੀਡੀਓ ਆਪਾਂ ਫੇਰ ਦਿਖਾਵਾਂਗੇ ਤੁਹਾਨੂੰ, ਫੇਰ ਜਦੋਂ ਬਣਾਵਾਂਗੇ।
ਆ ਜਾ।
Okay, bye bye, tata, see you tomorrow. ਹਾਂ, ਇਹ ਮੈਨੂੰ ਇਦਾਂ ਲੱਗਦਾ ਵੀ ਸਾਰੀ ਗਲੀ ਨਹੀਂ ਫਲਾਂ ਦੇ ਬੂਟੇ ਲਾਏ ਹੋਏ ਨੇ, ਜਿਵੇਂ ਕਿ ਆਹ ਜਗਤਾਰ ਸਿੰਘ ਵੈਦ ਨੇ ਵੀ ਨਾਰਾਂ ਦਾ ਦਰਖਤ ਲਾ ਰੱਖਿਆ। ਦੇਖੋ ਕਿਹੜੇ ਕਿਹੜੇ ਅਨਾਰ ਲੱਗੇ ਨੇ, ਬੱਲੇ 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 ਬੱਲੇ! ਇਹ ਤਾਂ ਜੂਸ ਕੱਢ ਕੱਢ ਪੀਂਦੇ ਹੋਣੇ ਬਸ। ਇੱਧਰ ਵੀ ਜ਼ਿਆਦੇ, ਬੱਲੇ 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 ਬੱਲੇ। ਹਾਂ ਬਈ, ਆਹ ਦੇਖ, ਇਹ ਤਾਂ ਕੱਢ ਕੱਢ ਪੀਣਗੇ ਅੰਬੂ ਜੂਸ, ਹਨਾ? ਹਾਂਜੀ, ਕਿੱਦਾਂ ਦੀ ਲੱਗੀ ਇਹ ਵੀਡੀਓ? ਅਗਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਘੰਟੀ ਦਾ ਬਟਨ ਦਬਾ ਦਿਓ ਪਲੀਜ਼। ਜੁੜੇ ਰਹੋ ਆਪਣੇ ਚੈਨਲ ਦੇ ਨਾਲ ਅਗਲੀਆਂ ਇਦਾਂ ਦੀਆਂ ਛੋਟੀਆਂ ਛੋਟੀਆਂ ਵੀਡੀਓਆਂ ਬਣਾਉਣ ਦੇ ਲਈ। Okay, bye bye, see you, Sat Sri Akal, ਆਦਾਬ।
ਆ ਜਿਹਨੂੰ ਕਰਵਾ ਚੌਥ ਦਾ।